ਆਪਾਂ ਨੇ ਇੱਧਰ ਬਰਗਾਈ ਸਾਰਗੋ ਚਰੀ ਦੀ ਬਿਜਾਈ ਕਰੀ ਸੀ, ਜਿਹਨੂੰ ਕਿਤੇ ਕਿਤੇ ਹਾਲੇ ਟਾਵਾਂ ਟਾਵਾਂ ਨਿਕਲਿਆ ਆ ਬਾਬੂ। ਇਹਨੂੰ ਵੈਸੇ ਕਈ ਝੰਡਾ ਕਹਿ ਦਿੰਦੇ ਆ, ਕੋਈ ਬਾਬੂ ਕਹਿ ਦਿੰਦਾ ਆ, ਤੇ ਕਿਤੇ ਕਿਤੇ ਹਾਲੇ ਨਿਕਲਿਆ। ਤੇ ਇਹਦੀ ਵੀ ਰਿਸਪੌਂਸ ਬਹੁਤ ਅੱਛਾ ਆ ਰਿਹਾ ਬਰਗਾਈ ਸਾਰਗੋ ਦਾ। ਤੇ ਮੈਨੂੰ ਇਸ ਵਾਰੀ ਇਹ ਆਪਣੇ ਕੋਲ 1 ਕਿੱਲਾ ਹੀ ਆ, ਬਾਕੀ ਆਪਣੇ ਕੋਲੇ ਮੱਕੀ ਹੈਗੀ ਆ ਸਾਈਲੇਜ ਵਾਲੀ, ਸਾਈਲੇਜ ਵਾਲੀ ਮੱਕੀ ਵੀ ਅੱਛੀ ਆ। ਤੇ ਇਹਦਾ ਵੀ ਆਪਾਂ ਸਾਈਲੇਜ ਪਾਉਣ ਲਈ ਹੀ ਇਹਦੀ ਬਿਜਾਈ ਕਰੀ ਸੀ। ਪਰ ਜਿਹੜਾ ਇਹਨੂੰ ਆਪਣਾ ਨਿਸਾਰਾ ਆ ਰਿਹਾ, ਨਿਸਾਰਾ ਤਕਰੀਬਨ ਮੱਕੀ ਨਾਲੋਂ 10 ਦਿਨ ਲੇਟ ਆਇਆ। ਆਪਣੀ ਇਹ 23 ਅਪ੍ਰੈਲ ਦੀ ਇਹ ਆ, 23 ਅਪ੍ਰੈਲ ਦੀ ਉਹ ਆਪਣੀ ਮੱਕੀ ਆ। ਤੇ ਹੈਗੀ ਤਾਂ ਬਰਾਬਰ ਆ, ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਪਹਿਲਾਂ ਪਿੱਛੋਂ ਲਾਈ ਹੋਵੇ। ਜਿਹੜੇ ਮੇਰੇ ਪਿਛਲੇ ਵਲੌਗ ਦੇਖ ਰਹੇ ਨੇ, ਉਹਨਾਂ ਨੂੰ ਪਤਾ ਹੀ ਆ ਵੀ ਆਪਾਂ ਨੇ 23 ਅਪ੍ਰੈਲ ਨੂੰ ਹੀ ਇਹਦੀ ਬਿਜਾਈ ਕਰੀ ਸੀ ਤੇ ਅੱਜ 22 ਜੂਨ ਹੋ ਚੁੱਕੀ ਆ, 2 ਮਹੀਨਿਆਂ ਦੀ ਹੋ ਗਈ। 2 ਮਹੀਨਿਆਂ ਦੀ ਇਹਨੇ ਨਿਸਾਰਾ ਚੱਕਿਆ ਤੇ ਕਿਤੇ ਕਿਤੇ ਚੱਕ ਲਿਆ, ਕਿਤੇ ਕਿਤੇ ਰਹਿੰਦਾ ਆ। ਤੇ ਇਹਦੀ ਹਾਈਟ ਵੀ ਬਹੁਤ ਅੱਛੀ ਆ, ਜੋ ਤੁਹਾਨੂੰ ਆਪਾਂ ਵਿੱਚ ਵੜ ਕੇ ਦੇਖ ਲਓ ਜੀ, 2 ਮਹੀਨਿਆਂ ਦੀ ਆ ਤੇ 2 ਮਹੀਨਿਆਂ ਦੀ ਨੇ ਹਾਈਟ ਬਹੁਤ ਅੱਛੀ ਕਰ ਲਈ ਆ। ਹਾਲੇ ਵੀ ਕਿਤੇ ਕਿਤੇ ਹੈਗੀ ਆ ਕਾਫੀ ਉੱਚੀ। ਮੇਰਾ ਕੱਦ 5 ਫੁੱਟ 7 ਇੰਚ ਆ, ਇੱਥੇ ਹਾਲੇ ਹਾਈਟ ਘੱਟ ਆ। ਜੇ ਇਦੋਂ ਹੋਰ ਉੱਚੀ ਹਾਈਟ ਦਿਖਾਉਣੀ ਆ ਤੁਹਾਨੂੰ, ਇੱਧਰ ਦਿਖਾ ਦਿੰਨਾ। ਤੇ ਬਹੁਤ ਵਧੀਆ ਰਿਸਪੌਂਸ ਲੱਗਿਆ ਮੈਨੂੰ ਇਹਦਾ। ਤੇ ਇਹਦਾ ਜਿਹੜਾ ਨਿਕਾਲ ਨੇ ਉਹ ਵੀ ਮੱਕੀ ਨਾਲੋਂ ਜ਼ਿਆਦਾ ਦੱਸਦੇ ਨੇ। ਤੇ ਖਰਚਾ ਤਾਂ ਤਕਰੀਬਨ ਦੇਖੋ ਕਿਸਾਨ ਭਰਾਵੋ ਤੇ ਬਰਾਬਰ ਹੀ ਆ ਗਿਆ। ਜੇ ਮੈਂ ਖਰਚੇ ਦੀ ਗੱਲ ਕਰਾਂ ਵੀ ਇਹ ਤੇ ਖਰਚਾ ਘੱਟ ਆਉਂਦਾ ਹੋਵੇਗਾ, ਬਸ ਇੱਕ ਤਾਂ ਪਾਣੀ ਦਾ ਖਰਚਾ ਇਹਦੇ ਤੇ ਘੱਟ, ਇਹਨੂੰ ਪਾਣੀ ਬਾਹਲੇ ਤੇ ਨਹੀਂ ਲੱਗਦੇ ਹੈਗੇ, ਤੇ ਇੱਕ ਯੂਰੀਆ ਥੋੜ੍ਹਾ ਜਿਹਾ ਘੱਟ ਆ ਤੇ DAP ਘੱਟ ਆ। ਚਲੋ ਓਨੇ ਖਰਚੇ ਨੂੰ ਤਾਂ ਆਪਾਂ ਗੌਰਦੇ ਕੀ ਹੁੰਦੇ ਹਨਾ, ਤੇ ਬਾਕੀ ਤਾਂ ਖਰਚੇ ਖੁਰਚੇ ਤੇ ਬਰਾਬਰ ਹੀ ਆ ਗਏ। ਤੇ ਇੱਧਰ ਆਪਣੀ PR 126 ਦੀ ਪਨੀਰੀ ਆ, ਜਿਹੜੀ ਕਿ ਇਹ ਅੱਜ ਹੋ ਚੁੱਕੀ ਆ 20-22 ਦਿਨ ਦੀ। ਤੇ ਇਹ ਆਪਾਂ ਨੇ ਕੱਲ੍ਹ ਪਰਸੋਂ ਤੱਕ ਲਗਾ ਦੇਵਾਂਗੇ ਖੇਤ ਵਿੱਚ, ਟਰਾਂਸਪਲਾਂਟ ਕਰ ਦੇਵਾਂਗੇ। ਤੇ ਉਹ ਆਪਾਂ ਨੇ ਪਨੀਰੀ ਰਲਾ ਦਿੱਤੀ, ਇਹ ਆਪਾਂ ਕੱਲ੍ਹ ਪਨੀਰੀ ਰਲਾਈ ਆ ਮੱਕੀ ਵਾਲੀ। ਆਹ ਦੇਖੋ ਮੱਕੀ ਖੜ੍ਹੀ ਆ ਆਪਣੀ, ਮੱਕੀ ਵੀ ਦਿਖਾ ਕੇ ਲੈ ਕੇ ਆਉਣੇ ਆ। ਤੇ ਮੱਕੀ ਵਾਲੀ ਆਪਾਂ ਨੇ ਪਨੀਰੀ ਜਿਹੜੇ ਮੱਕੀ ਦੇ ਖੇਤਾਂ ਵਿੱਚ ਲੱਗਣੀ ਆ ਆਪਣਾ ਝੋਨਾ, ਉਹਦੀ PR 126 ਦੀ ਪਨੀਰੀ ਹੁਣ ਰਲਾਈ ਆ ਤੇ ਆਹ ਪਨੀਰੀ ਤਿਆਰ ਆ। ਤੇ ਜਿਹੜਾ ਇਹਦੇ ਲਈ ਆਪਾਂ ਬਰਗਾਈ ਸਾਰਗੋ ਜ਼ਿਆਦਾ ਦਿਨ ਲਵੇਗੀ, ਇਹਦੇ ਲਈ ਹਾਲੇ ਆਪਾਂ ਨੇ ਬੀ ਭਿਉਂਤਾ ਹੋਇਆ, ਉਹ ਕੱਲ੍ਹ ਪਰਸੋਂ ਤੱਕ ਆਪਾਂ ਹਾਲੇ ਪਨੀਰੀ ਉਹਦੀ ਰਲਾਵਾਂਗੇ ਕਿਸਾਨ ਭਰਾਵੋ। ਤੇ ਇਹਦੀ ਤਾਂ ਹਾਈਟ ਬਹੁਤ ਅੱਛੀ ਲੱਗਦੀ ਆ ਮੈਨੂੰ, ਖੜ੍ਹੀ ਵੀ ਸੋਹਣੀ ਲੱਗਦੀ ਆ ਖੇਤ ਦੇ ਵਿੱਚ। ਬਾਕੀ ਦੇਖੋ ਵੀ ਇਹਦਾ ਨਿਕਾਲ ਦੱਸੇਗਾ ਤੇ ਪਸ਼ੂ ਖਾ ਕੇ ਦੱਸ ਦੇਣਗੇ ਵੀ ਕਿਵੇਂ ਦਾ। ਆਪਾਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਦੇ ਰਹਾਂਗੇ ਜੀ। ਤੇ ਕਿਸਾਨ ਭਰਾਵੋ, ਤੁਸੀਂ ਆਪਣੀ ਚਰੀ ਦੇਖ ਸਕਦੇ ਹੋ ਤੇ ਆਪਾਂ ਇਹਦੀ ਹਾਈਟ ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਦੇ ਆ ਤੇ ਕਿੰਨੀ ਕੁ ਹੋ ਚੁੱਕੀ ਆ। ਤੇ ਹਾਈਟ ਇਹਦੀ ਇਸ ਵਾਰੀ ਬਹੁਤ ਜ਼ਿਆਦਾ ਵਧੀਆ ਲੱਗਦਾ, ਮੈਂ ਤਾਂ ਕਿਤੇ ਦਿਖਣਾ ਵੀ ਨਹੀਂ ਹੈਗਾ। ਤੇ ਜੇਕਰ ਕੈਮਰਾ ਦਿਖ ਰਿਹਾ ਤਾਂ ਜ਼ਰੂਰ ਦਿਖਾ ਦਿਓ ਵੀ ਹਾਈਟ ਕਿੰਨੀ ਕੁ ਹੈ ਇਹਦੀ।
ਅੱਗੇ ਕਰਕੇ ਤੇ ਦੂਰ ਪੂਰੇ ਖੇਤ ਦੇ ਵਿੱਚ ਦਿਖਾ ਦਿਓ, ਇੱਕ ਜਿਹੜਾ ਨਸਾਰਾ ਆਇਆ ਹੋਇਆ ਉਹ ਵੀ ਦਿਖਾ ਦਿਓ ਵੀ ਨਸਾਰਾ ਕਿੱਥੇ ਤੱਕ ਆ। ਤੇ ਹਾਲੇ 10 ਦਿਨ ਹਾਈਟ ਹੋਰ ਕਰਦੀ ਰਹੇਗੀ। ਦਿਖਾ ਦਿਓ ਜੀ ਪੂਰੇ ਕਿੱਲੇ ਦੇ ਵਿੱਚ ਕੈਮਰਾ ਘੁਮਾ ਕੇ ਵੀ ਕਿੰਨੀ ਵਧੀਆ ਇਹਦੀ ਅੱਛੀ ਹਾਈਟ ਆ ਇਸ ਵਾਰੀ। ਤੇ ਕਿਸਾਨ ਭਰਾਵੋ, ਇੱਧਰ ਆਪਣੀ ਪੈਨੀਅਰ ਦਾ 3396 ਬੀ ਆ ਸਾਈਲੇਜ ਵਾਲੀ ਮੱਕੀ ਦਾ, ਤੇ ਇਹਨੂੰ ਛੱਲੀਆਂ ਹੁਣ ਲੱਗ ਚੁੱਕੀਆਂ ਨੇ ਤੇ ਬਾਬੂ ਨਿਕਲ ਚੁੱਕੇ ਨੇ ਚਿੱਟੇ ਰੰਗ ਦੇ। ਛੱਲੀ ਬਹੁਤ ਵਧੀਆ, ਇੱਕ, ਦੋ, ਤਿੰਨ, ਤਿੰਨ ਤਿੰਨ ਤਾਂ ਬਹੁਤ ਜ਼ਿਆਦਾ ਨੇ, ਕਿਸੇ ਕਿਸੇ ਨੂੰ ਤਾਂ ਚਾਰ ਵੀ ਨੇ। ਇੱਕ, ਦੋ, ਤਿੰਨ, ਤੇ ਇੱਧਰ ਦੇਖ ਲਓ, ਇੱਕ, ਦੋ, ਤਿੰਨ, ਤੇ ਚੌਥੀ ਵੀ ਪਾੜ ਰਹੀ ਆ। ਲੋ ਜੀ, ਇੱਥੇ ਆ ਚੌਥੀ ਵੀ ਪਾੜ ਰਹੀ ਆ। ਚਾਰ ਚਾਰ ਛੱਲੀਆਂ ਵੀ ਲੱਗ ਰਹੀਆਂ ਨੇ ਕਿਤੇ ਕਿਤੇ। ਵੈਸੇ ਕਾਮਯਾਬ ਤਾਂ ਦੇਖੋ ਇੱਕੇ ਛੱਲੀ ਹੁੰਦੀ ਹੁੰਦੀ ਆ, ਮੈਂ ਇਹ ਨਹੀਂ ਕਹਾਂਗਾ ਵੀ ਸਾਰੀਆਂ ਕਾਮਯਾਬ ਹੋਣਗੀਆਂ। ਵੈਸੇ ਦੋ ਦੋ ਛੱਲੀਆਂ ਦੇ ਵੀ ਰਿਸਪੌਂਸ ਬਹੁਤ ਵਧੀਆ ਆ ਰਹੇ ਨੇ। ਕਿਤੇ ਕਿਤੇ ਛੱਲੀ ਨੇ ਤਾਂ ਰੰਗ ਵੀ ਬਦਲ ਲਿਆ, ਇਦਾਂ ਦੀ ਵੀ ਛੱਲੀ ਹੋ ਚੁੱਕੀ ਆ। ਇਹ ਆਪਣੀ 23 ਅਪ੍ਰੈਲ ਵਾਲੀ ਆ ਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਇਸ ਵਾਰੀ ਮੱਕੀ ਦਾ। ਜਿੱਥੇ ਸਿੱਧੀ ਰਹਿ ਗਈ ਸੀ, ਟਾਂਡੇ ਦੀ ਮੋਟਾਈ ਦੇਖ ਲਓ। ਆਹ ਦੇਖੋ, ਟਾਂਡੇ ਪਤਲੇ ਜਿਹੇ ਨੇ। ਲੋ ਜੀ, ਆਹ ਟਾਂਡਾ ਦੇਖ ਲਓ, ਮੋਟਾ ਆ ਪੂਰਾ। ਟਾਂਡੇ ਦੀ ਮੋਟਾਈ ਵੀ ਬਹੁਤ ਇੱਥੇ ਸਿੱਧੀ ਰਹਿ ਗਈ ਸੀ। ਤੇ ਬਾਕੀ ਓਵਰਆਲ ਖੇਤ ਦੇਖ ਲਓ ਜੀ। ਇਸ ਵਾਰ ਤਾਂ ਮੱਕੀ ਬਹੁਤ ਸੋਹਣੀ ਖੜੀ ਆ। ਜਿੰਨੀ ਗਰਮੀ ਪੈ ਗਈ ਸੀ ਨਾ, ਐਦਾਂ ਸੀ ਵੀ ਗਰਮੀ ਕਰਕੇ ਮੱਕੀ ਹੋਣੀ ਨਹੀਂ, ਪਰ ਬਹੁਤ ਵਧੀਆ ਹੋ ਗਈ। ਤੇ ਇਹਦੀ ਵੀ ਹਾਈਟ ਬਹੁਤ ਅੱਛੀ ਆ। ਲੋ ਜੀ, ਤੁਹਾਨੂੰ ਇਹਦੀ ਵੀ ਹਾਈਟ ਦਿਖਾ ਦਿੰਨੇ ਆ ਆਪਾਂ। ਇਹਦੀ ਵੀ ਹਾਈਟ ਬਹੁਤ ਵਧੀਆ ਇਸ ਵਾਰੀ ਆ ਰਹੀ ਆ, ਐਸੀ ਗੱਲ ਨਹੀਂ ਹੈਗੀ ਵੀ ਹਾਈਟ ਨਹੀਂ ਹੋਈ ਹੈਗੀ। ਤੇ ਦੇਖ ਲਓ ਜੀ, ਕਿੱਥੇ ਮੇਰਾ ਹੱਥ, ਕਿੱਥੇ ਬਾਬੂ ਕਿੱਥੇ, ਬਹੁਤ ਹਾਈਟ ਆ। ਇਹਦੀ ਵੀ ਤਕਰੀਬਨ 10 ਫਿੱਟ ਤੱਕ ਹਾਈਟ ਹੋ ਚੁੱਕੀ ਆ। ਮੇਰੇ ਕੋਲ ਐਂਚੀ ਟੇਪ ਨਹੀਂ ਹੈਗਾ, ਨਹੀਂ ਤੁਹਾਨੂੰ ਐਂਚੀ ਟੇਪ ਨਾਲ ਵੀ ਆਪਾਂ ਦਿਖਾ ਦਿੰਦੇ, ਜਿਹੜੀ ਆਪਣੀ ਕਣਕ ਤੋਂ ਬਾਅਦ ਵਾਲੀ ਮੱਕੀ ਆ। ਤੇ ਝੋਨਾ ਆਪਾਂ ਇਹਦੇ ਵਿੱਚ ਤਕਰੀਬਨ 15 ਕੁ ਜੁਲਾਈ ਨੂੰ ਲਗਾ ਦੇਵਾਂਗੇ, 15 ਜੁਲਾਈ ਨੂੰ ਝੋਨਾ ਲੱਗ ਜਾਵੇਗਾ। ਇਸ ਲਈ ਦੋਸਤੋ, ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਜੇ ਮਿਹਨਤ ਕਰਾਂਗੇ, ਦੇਖੋ ਮਿਹਨਤ ਦਾ ਫਲ ਤਾਂ ਜ਼ਰੂਰ ਮਿਲਦਾ ਰਹੇਗਾ, ਇਹੋ ਜਿਹੀ ਗੱਲ ਨਹੀਂ ਹੈਗੀ ਮਿਹਨਤ ਦੇ ਫਲ ਨਹੀਂ ਮਿਲਦੇ ਹੈਗੇ। ਮੱਕੀ ਤੇ ਮਿਹਨਤ ਬਹੁਤ ਕੀਤੀ ਸੀ ਤੇ ਵਧੀਆ ਤਿਆਰ ਹੋ ਚੁੱਕੀ ਆ, ਪੱਕ ਕੇ ਤਿਆਰ, ਪੱਕਣ ਵਾਲੀ ਆ ਬਸ। ਅਚਾਰ ਆਪਾਂ ਇਹਦਾ ਪਾ ਦੇਣਾ, 10 ਜੁਲਾਈ ਨੂੰ ਇਹਦਾ ਆਪਾਂ ਨੇ ਅਚਾਰ ਪਾ ਦੇਣਾ ਆ। ਤਕਰੀਬਨ 75-77 ਦਿਨਾਂ ਦੇ ਇਹਦਾ ਅਚਾਰ ਪੈ ਜਾਵੇਗਾ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਕਈ ਕਿਸਾਨ ਭਰਾਵਾਂ ਦੀਆਂ ਮੱਕੀਆਂ ਹੌਲੀਆਂ ਰਹਿ ਗਈਆਂ, ਹਾਈਟ ਕਰੀ ਓ ਨਹੀਂ ਹੈਗੀ। ਦੇਖੋ, ਜਾਂ ਤਾਂ ਉਹਨਾਂ ਦੇ ਸਪਰੇਅ ਗਲਤ ਕਰ ਲਈ ਹੋਵੇਗੀ ਕਣਕ ਟਾਈਮ ਗੁੱਲੀ ਡੰਡੇ ਵਾਲੀ, ਜਿਹਨੂੰ ਕਿ ਮੈਂ ਲੀਡਰ ਵਾਲਾ ਸਾਲਟ ਕਹਿ ਰਿਹਾ ਸੀ ਵੀ ਲੀਡਰ ਵਾਲਾ ਸਾਲਟ, ਲੀਡਰ ਸਪਰੇਅ ਨਾ ਕਰਿਓ, ਤਾਂ ਕਿ ਜਿਹੜੀ ਤੁਹਾਡੀ ਕਣਕ ਤੋਂ ਬਾਅਦ ਆ ਜਿਹੜੀ ਮੱਕੀ ਆ, ਉਹਨੇ ਗਰੋਥ ਨਹੀਂ ਕਰਨੀ ਹੈਗੀ। ਕਈ ਕਿਸਾਨ ਭਰਾਵਾਂ ਨਾਲ ਤਾਂ ਉਹ ਚੀਜ਼ ਹੋ ਗਈ, ਕਈਆਂ ਨਾਲ ਵਿਚਾਰਿਆਂ ਨੇ ਮਿਹਨਤ ਬਹੁਤ ਕੀਤੀ ਜਾਂ ਸਪਰੇਹਾਂ ਨਹੀਂ ਸਹੀ ਮਿਲੀਆਂ ਹੈਗੀਆਂ ਗਰੋਥ ਵਾਲੀਆਂ, ਤੇ ਸਪਰੇਹਾਂ ਕਰਨ ਦੀ ਕਿਤੇ ਨਾ ਕਿਤੇ ਘਾਟ ਰਹਿ ਗਈ, ਉਹਨਾਂ 'ਚ ਮੱਕੀ ਦੀ ਹਾਈਟ ਘੱਟ ਰਹਿ ਗਈ, ਜਾਂ ਫਿਰ ਬਹੁਤੇ ਥਾਵੇਂ ਜਿਹੜੇ ਖੇਤ ਨੇ ਉਹ ਹਲਕੇ ਹੁੰਦੇ ਨੇ। ਆਪਾਂ ਜਿਹੜੇ ਹੁਣ ਖੇਤਾਂ ਵਿੱਚ ਮੱਕੀ ਚਰੀ ਇਹ ਬੀਜੀ ਹੋਈ ਆ, ਇਹ ਪੂਰੇ ਡਾਕਰ ਖੇਤ ਨੇ। ਚਲੋ ਬਾਕੀ ਭਾਈ ਮਿਹਨਤ ਵੀ ਕਰਦੇ ਆ। ਪਾਣੀ ਮੈਂ ਬਹੁਤ ਵਧੀਆ ਆਪ ਕੋਲ ਖੜ੍ਹ ਕੇ ਲਾਉਂਦਾ ਰਿਹਾ ਤੇ ਸਪਰੇਹਾਂ ਵੀ ਸਾਰੀਆਂ ਆਪ ਕਰਦੇ ਰਹੇ ਹਾਂ। ਬਹੁਤ ਕਿਸਾਨ ਭਰਾ ਇਹ ਕਹਿੰਦੇ ਨੇ ਜੀ ਅਸੀਂ ਸਪਰੇਅ ਕਰਾਂਗੇ, ਹਾਲੇ ਸੋਚਦੇ ਹਾਂ। ਮੈਥੋਂ ਪੁੱਛ ਲੈਂਦੇ ਨੇ ਕਿਹੜੀ ਸਪਰੇਅ ਕਰੀਏ, ਹਫ਼ਤੇ ਕੁ ਬਾਅਦ ਕਹਿ ਦਿੰਦੇ ਨੇ ਸੁੰਡੀ ਵਾਲੀ ਕਿਹੜੀ ਸਪਰੇਅ ਕਰੀਏ। ਮੈਂ ਕਹਿਣਾ ਹੁੰਦਾ ਪਹਿਲਾਂ ਹਫ਼ਤਾ ਪਹਿਲਾਂ ਕਰੀ ਸੀ, ਕਰ ਲਈ? ਕਹਿੰਦੀ ਨਾ ਜੀ, ਕੋਈ ਬੰਦਾ ਨਹੀਂ ਮਿਲਿਆ ਹੈਗਾ ਸਪਰੇਅ ਕਰਨ ਲਈ। ਤੇ ਕਿਸਾਨ ਭਰਾਵੋ, ਬੰਦੇ ਨੇ ਜਿਹੜੇ ਉਹ ਲੱਭ ਕੇ ਰੱਖਿਆ ਕਰੋ, ਜੇ ਨਹੀਂ ਲੱਭਦੇ ਤਾਂ ਆਪ ਢੋਲੀ ਚੱਕ ਲਿਆ ਕਰੋ। ਤੇ ਦੇਖੋ, ਜਿਹੜੀ ਇਹ ਕਣਕ ਤੋਂ ਬਾਅਦ ਵਾਲੀ ਮੱਕੀ ਆ, ਇਹ ਆਪਣੇ ਵਰਗੇ ਦਰਮਿਆਨੇ ਕਿਸਾਨ ਹੀ ਬਿਜਾਈ ਕਰਦੇ ਨੇ। ਜਿਹੜੇ ਕਿਸਾਨ ਭਰਾ ਜਿਨ੍ਹਾਂ ਦਾ ਚਲੋ ਕੰਮ ਸੈੱਟ ਆ ਹਨਾ, ਖੇਤੀ ਜ਼ਿਆਦੇ ਕਿੱਲਿਆਂ ਵਿੱਚ ਆ, ਤਕੜੇ ਨੇ, ਉਹ ਇਹਦੇ ਨਾਲ ਟੱਕਰਾਂ ਨਹੀਂ ਮਾਰਦੇ। ਉਹ ਕਹਿੰਦੇ ਨੇ ਜੀ ਇਹ ਤਾਂ ਹੋ ਹੀ ਨਹੀਂ ਸਕਦੀ, ਇਹ ਤਾਂ ਤੁਸੀਂ ਐਵੇਂ ਟੱਕਰਾਂ ਮਾਰਦੇ ਹੋ, ਕਣਕ ਤੋਂ ਬਾਅਦ ਮੱਕੀ ਨਹੀਂ ਹੁੰਦੀ ਹੁੰਦੀ, ਇਹ ਤਾਂ ਟੱਕਰਾਂ ਨੇ। ਉਹ ਤਾਂ ਇਹ ਗੱਲ ਕਹਿੰਦੇ ਨੇ। ਜਿਹੜੇ ਆਪਣੇ ਵਰਗੇ ਦਰਮਿਆਨੇ ਕਿਸਾਨ ਨੇ ਨਾ, ਦਰਮਿਆਨੇ ਕਿਸਾਨ ਹੀ ਆਪਣੇ ਪਸ਼ੂਆਂ ਦੇ ਲਈ ਹਰਾ ਚਾਰਾ ਕਰਨ ਦੇ ਲਈ ਕਣਕ ਤੋਂ ਬਾਅਦ ਇੱਕ ਤੀਜੀ ਫਸਲ ਕੱਢਦੇ ਨੇ। ਚਲੋ ਮਿਹਨਤ ਕਰਦੇ ਨੇ, ਅੱਛੀ ਗੱਲ ਆ, ਕਰਨੀ ਚਾਹੀਦੀ ਆ ਸਾਰਿਆਂ ਨੂੰ। ਮੈਂ ਵੀ ਕਰਦਾ, ਤੁਸੀਂ ਵੀ ਸਾਰੇ ਜਣੇ ਕਰਿਆ ਕਰੋ। ਇਹੀ ਗੱਲ ਕਹਿੰਦੇ ਨੇ ਵੀ ਤੁਸੀਂ ਇਹ ਮੱਕੀ ਦੀ ਬਿਜਾਈ ਨਾ ਕਰਿਆ ਕਰੋ ਜਾਂ ਕਿਸੇ ਤੋਂ ਸਾਈਲੇਜ ਮੁੱਲੇ ਲੈ ਲਿਆ ਕਰੋ, ਇਹੀ ਗੱਲ ਕਹਿੰਦੇ। ਦੇਖੋ ਕਿਸਾਨ ਭਰਾਵੋ, ਸਾਈਲੇਜ ਹੈਗਾ 50,000 ਰੁਪਏ ਦਾ ਕਿੱਲਾ। ਇੰਨਾ ਜ਼ਿਆਦਾ ਮਹਿੰਗਾ ਸਾਈਲੇਜ ਖਰੀਦ ਕੇ ਪਸ਼ੂਆਂ ਨੂੰ ਖਵਾ ਕੇ ਉਹਨਾਂ ਵਿੱਚੋਂ ਤਾਂ ਫਿਰ ਗੋਹਾ ਹੀ ਬਚਣ ਬਚਾਉਣ ਨੂੰ ਆ, ਇਦੂੰ ਵੱਧ ਨਹੀਂ ਬਚਣਾ ਹੈਗਾ। ਇੰਨਾ ਮਹਿੰਗਾ ਸਾਈਲੇਜ ਪਾ ਕੇ ਪਸ਼ੂਆਂ ਨੂੰ ਦੁੱਧ ਚੋਂ ਪਿੱਛੋਂ ਕੁਛ ਨਹੀਂ ਬਚਣਾ ਹੈਗਾ। ਜਾਂ ਫਿਰ ਜਿਨ੍ਹਾਂ ਦਾ ਦੁੱਧ ਕਿਤੇ ਸ਼ਹਿਰਾਂ ਦੇ ਲਵੇ ਨੇ, ਮਹਿੰਗਾ ਲੱਗਦਾ ਹੈ, ਉਹਨਾਂ ਨੂੰ ਬਚ ਜਾਂਦਾ ਹੋਵੇਗਾ। ਪਰ ਸਾਡਾ ਪਿੰਡਾਂ ਦੇ ਵਿੱਚ ਵੇਰਕੇ ਵਾਲਾ ਸਰਕਾਰੀ ਰੇਟ ਹੁੰਦਾ ਹੈ। ਸਰਕਾਰੀ ਰੇਟ ਤੇ ਸਾਨੂੰ ਦੁੱਧ ਵੇਚ ਕੇ ਆਲੂ ਵਾਲੀ ਮੱਕੀ ਦੇ ਅਚਾਰ ਵਾਲੇ ਪੈਸੇ ਨਹੀਂ ਪੂਰੇ ਹੁੰਦੇ। ਇਹ ਮੱਕੀ ਸਾਨੂੰ ਸਸਤੀ ਪੈ ਜਾਂਦੀ ਆ। ਇਹ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਸਾਨੂੰ ਸਿਰਫ 150 ਰੁਪਿਆ ਪਰ ਕੁਆਂਟਲ ਵਿਦ ਪਹੁੰਚ ਸਾਰਾ ਕੁਛ ਪੈ ਜਾਂਦਾ ਆ। ਤੇ ਜਿਹੜੀ ਆਲੂ ਵਾਲੀ ਹੁੰਦੀ ਆ, ਉਹ ਭਾਈ ਸਾਨੂੰ 300, 350 ਰੁਪਏ ਕੁਆਂਟਲ ਤੱਕ ਪੈਂਦੀ ਆ, ਕਿੱਥੇ 150, ਕਿਤੇ 350। ਤੇ ਇਸ ਲਈ ਆਪਾਂ ਕਣਕ ਤੋਂ ਬਾਅਦ ਜਿਹੜੀ ਮੱਕੀ ਆ ਸਾਈਲੇਜ ਦੇ ਲਈ ਤਿਆਰ ਕੀਤੀ ਆ। ਤੇ ਇੱਧਰ ਆਪਣਾ ਹੁਣ ਇਹ ਆ ਗਈ ਪਾਇਨੀਅਰ ਦੀ 1844, ਜਿਹੜਾ ਕਿ ਬੀ ਬਹੁਤ ਜ਼ਿਆਦਾ ਫੇਮਸ ਰਿਹਾ ਸੀ। ਤੇ ਇਹਦੇ ਆਲੇ ਦੁਆਲੇ ਜਿਹੜੇ ਕਿਨਾਰੇ ਨੇ, ਇਹ 3396 ਦੇ ਨੇ, ਜਿਹੜੇ ਕਿ ਮੱਲੇ ਲਾਏ ਹੋਏ ਨੇ। ਖੇਤ ਦੇ ਵਿੱਚ ਆ ਜਿਹੜੀ ਉਹ 1844 ਮੱਕੀ ਆ, ਉਹ ਵੀ ਆਪਾਂ ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਨੇ ਆ। ਤੇ ਕਿਸਾਨ ਭਰਾਵੋ, ਇੱਧਰ ਆਪਣੀ 1844 ਮੱਕੀ ਆ ਗਈ ਤੇ ਇਹਦੇ ਤੁਸੀਂ ਫਲਾਵਰਿੰਗ ਦੇਖ ਕੇ ਸਮਝ ਹੀ ਗਏ ਹੋਵੋਗੇ ਵੀ ਇਹ ਚਿੱਟੇ ਰੰਗ ਦੇ ਨਹੀਂ ਹੈਗੇ, ਇਹਨਾਂ ਦਾ ਰੰਗ ਥੋੜ੍ਹਾ ਜਿਹਾ ਜਾਮਣੀ ਜਿਹਾ ਹਨਾ, ਇਹ ਜਾਮਣੀ ਰੰਗ ਦੇ ਹੁੰਦੇ ਆ। ਤੇ ਇਹਨੇ ਵੀ ਇਸ ਵਾਰੀ ਹਾਈਟ ਬਹੁਤ ਜ਼ਿਆਦਾ ਕਰੀ ਆ 1844 ਨੇ, ਤੇ ਇਹਦੀ ਹਾਈਟ ਵੀ ਮਨ ਖੁਸ਼ ਕਰਦੀ ਆ ਜਿਹੜੀ 1844 ਦੀ ਹਾਈਟ ਆ। ਤੇ ਇਹ ਤਕਰੀਬਨ ਤਕਰੀਬਨ ਮੈਨੂੰ ਲੱਗਦਾ ਵੀ 10 ਫੀਟ ਤੱਕ ਚਲੀ ਗਈ ਹੋਣੀ, ਵੱਧ ਚਲੀ ਗਈ ਹੋਊਗੀ ਭਾਈ, 10 ਕਿਉਂ, ਇਹ ਤਾਂ ਜੀ ਇਹ ਨਹੀਂ, ਇੱਥੇ ਨਹੀਂ ਹੱਥ ਪਹੁੰਚਦਾ ਹੈਗਾ ਜਿੰਨੀ ਇਹਦੀ ਹਾਈਟ ਆ। ਬਹੁਤ ਵਧੀਆ ਹਾਈਟ ਆ ਜੀ। ਇਹ ਲੋ ਦੇਖੋ ਜੀ ਹਾਈਟ ਇਹਦੀ। ਇਹ ਮੈਂ ਆਹ ਤੋੜ ਕੇ ਟੇਢਾ ਕਰਿਆ ਆ, ਹਾਲੇ ਮੇਰੇ ਹੱਥ ਤੋਂ ਇੰਨੀ ਉੱਪਰ ਰਹਿ ਜਾਂਦੀ ਆ। ਲੋ ਜੀ ਦੇਖੋ, ਇਹ ਤਾਂ ਤਕਰੀਬਨ ਬਹੁਤ ਜ਼ਿਆਦਾ ਹਾਈਟ ਆ, ਮਨ ਖੁਸ਼ ਕਰਤਾ ਇਹ ਤਾਂ ਮੱਕੀ ਨੇ। ਬਹੁਤ ਵਧੀਆ, ਦਿਲ ਗਾਰਡਨ ਗਾਰਡਨ ਕਰਨ ਵਾਲੀ ਗੱਲ ਹੋ ਗਈ। ਮੇਰੀ ਸੈਲਫੀ ਸਟਿੱਕ ਵੀ ਖਤਮ ਹੋ ਗਈ, ਇਦੂੰ ਹੋਰ ਉੱਚਾ ਫੋਨ ਨਹੀਂ ਚੱਕਿਆ ਜਾਂਦਾ ਹੈਗਾ ਹੁਣ। ਦੇਖ ਲਓ ਜੀ, ਬਹੁਤ ਵਧੀਆ ਹਾਈਟ ਆ ਮੱਕੀ ਦੀ ਇਸ ਵਾਰੀ। ਜੇ ਤਕਰੀਬਨ ਮੈਂ ਤੁਹਾਨੂੰ ਜੇ ਕਿਤੇ ਦਿਖ ਪਾ ਰਿਹਾ, ਹਾਂ, ਬਹੁਤ ਵਧੀਆ ਲੱਗਿਆ ਇਸ ਵਾਰੀ ਮੱਕੀ ਦੀ ਬਿਜਾਈ ਕਰਕੇ। ਬਾਕੀ ਚਲੋ ਇਹ ਦੱਸੇਗਾ ਭਾਈ ਝਾੜ ਇਹਦਾ, ਕਿੰਨੀਆਂ ਕੁ ਟਰਾਲੀਆਂ ਨਿਕਲਦੀਆਂ ਨੇ, ਆਪਣਾ ਅਚਾਰ ਵਾਲਾ ਟੋਆ ਭਰਦਾ ਕਿ ਨਹੀਂ ਭਰਦਾ। ਤੇ ਛੱਲੀਆਂ ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਨਾ ਆਪਣੇ ਕੋਲੇ ਕੈਮਰੇ ਦੀ ਹਾਲੇ ਦਿੱਕਤ ਆ ਰਹੀ ਆ, ਨਹੀਂ ਤਾਂ ਹੋਰ ਤੁਹਾਨੂੰ ਵਧੀਆ ਦਿਖਾ ਦਿੰਦੇ। ਆਪਣਾ ਮੋਬਾਈਲ ਫੋਨ ਡਿੱਗ ਗਿਆ ਸੀ, ਹਾਲੇ ਤੱਕ ਰਿਪੇਅਰ ਹੋ ਕੇ ਆਇਆ ਨਹੀਂ, ਸ਼ਾਇਦ ਹੀ ਆਵੇ ਰਿਪੇਅਰ ਹੋ ਕੇ, ਦਿੱਲੀ ਭੇਜਿਆ ਹੋਇਆ ਸੀ। ਤੇ ਚਲੋ ਨਵਾਂ ਲੈ ਲਾਂਗੇ ਫਿਰ, ਹੋਰ ਕੀ ਆ, ਹਨਾ। ਇਹ ਫੋਨ ਥੋੜ੍ਹਾ ਜਿਹਾ ਠੀਕ ਠਾਕ ਆ, ਆਈਫੋਨ 8 ਆ ਇਹ। 8 ਦੇ ਵਿੱਚ ਥੋੜ੍ਹੀ ਜਿਹੀ ਠੀਕ ਠਾਕ ਜਿਹੀ ਵੀਡੀਓ ਬਣਦੀ ਆ। ਤੇ ਦੋ ਦੋ ਛੱਲੀਆਂ ਤਾਂ ਇਹਨੂੰ ਸਾਰੀ ਨੂੰ ਹੀ ਲੱਗੀਆਂ ਹੋਈਆਂ ਨੇ, ਵਿੱਚ ਵੀ ਦੋ ਦੋ ਹੀ ਨੇ, ਐ ਨਹੀਂ ਹੈਗਾ ਵੀ ਵਿੱਚ ਇੱਕ ਇੱਕ ਛੱਲੀ ਆ। ਮੈਂ ਵਿੱਚ ਵੜ ਕੇ ਵੀ ਦੇਖ ਕੇ ਆਇਆ, ਵਿੱਚ ਵੀ ਕਿਸਾਨ ਭਰਾਵੋ ਦੋ ਦੋ ਛੱਲੀਆਂ ਲੱਗੀਆਂ ਹੋਈਆਂ ਨੇ। ਤੇ ਜਿਹੜੀ ਇਹਦੀ ਫਲਾਵਰਿੰਗ ਆ, ਉਹ ਜਾਮਣੀ ਜਿਹੇ ਰੰਗ ਦੀ ਆ, ਤੇ ਮੱਲਿਆਂ 'ਚ ਤੁਹਾਨੂੰ ਦਿਖਦੀ ਹੋਵੇਗੀ, ਉਹ ਵਾਈਟ ਕਲਰ ਦੀ ਆ, ਉਹ 3396 ਵੀ ਆ, ਤੇ ਇਹ ਪਾਇਨੀਅਰ ਦਾ 1844 ਵੀ ਆ। ਤੇ ਬਾਕੀ ਹੁਣ ਤੁਸੀਂ ਆਪ ਹੀ ਦੱਸ ਦਿਓ ਰਿਸਪੌਂਸ ਦੇਖ ਕੇ ਵੀ ਕਿਵੇਂ ਦੀ ਹੈਗੀ ਆ ਮੱਕੀ। ਮੱਕੀ ਨੇ ਤਾਂ ਇਸ ਵਾਰ ਦਿਲ ਗਾਰਡਨ ਗਾਰਡਨ ਕਰਤਾ। ਸੈਲਫੀ ਸਟਿੱਕ ਮੁੱਕ ਗਈ ਉੱਪਰ ਨੂੰ ਚੱਕਦੇ ਹੋਏ ਇਹਦੀ। ਬਹੁਤ ਵਧੀਆ ਹੈਗਾ ਆ। ਹੁਣ ਬਾਹਰ ਖੜ੍ਹੇ ਆ ਖੇਤ ਤੋਂ, ਜਦੋਂ ਉੱਚੀ ਵੱਟ ਤੇ ਖੜ੍ਹੇ ਹੁੰਦੇ ਆ ਫਿਰ ਵੀਡੀਓ ਰਿਕਾਰਡਿੰਗ ਹੋ ਜਾਂਦੀ ਆ। ਕਿਸਾਨ ਭਰਾਵੋ, ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਚੰਗੀ ਲੱਗੇ ਤਾਂ ਵੀ ਕਮੈਂਟ ਕਰ ਦਿਆ ਕਰੋ, ਮੰਦੀ ਲੱਗੇ ਤਾਂ ਵੀ ਕਮੈਂਟ ਕਰ ਦਿਆ ਕਰੋ। ਜੇ ਕਿਸੇ ਨੂੰ ਬੁਰਾ ਭਲਾ ਕਿਹਾ ਗਿਆ ਹੋਵੇ ਭਾਈ ਤਾਂ ਮਾਫੀ ਚਾਹੁੰਦੇ ਆ। ਵੈਸੇ ਜਿਹੜਾ ਪਾਣੀਆਂ ਦੇ ਮੁੱਦੇ ਦੀ ਗੱਲ ਆ, ਉਹ ਕਦੇ ਫੇਰ ਇੱਕ ਵਿਚਾਰ ਆਪਾਂ ਵੀਡੀਓ ਬਣਾ ਦਾਂਗੇ। ਕਿਸਾਨ ਦੇ ਉੱਪਰ ਨਾ ਸਿੱਟਿਆ ਜਾਵੇ, ਕਿਉਂਕਿ ਇਕੱਲਾ ਕਿਸਾਨ ਨਹੀਂ ਹੈਗਾ। ਤੇ ਕਿਸਾਨ ਭਰਾਵੋ, ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ। WhatsApp ਦੇ ਜ਼ਰੀਏ ਸ਼ੇਅਰ ਕਰ ਦਿਆ ਕਰੋ, Facebook ਤੇ ਸ਼ੇਅਰ ਕਰ ਦਿਆ ਕਰੋ, Instagram ਤੇ ਸ਼ੇਅਰ ਕਰ ਦਿਆ ਕਰੋ। ਦੋਸਤਾਂ ਮਿੱਤਰਾਂ ਨੂੰ ਜ਼ਰੂਰ ਇਹ ਚੀਜ਼ਾਂ ਵਿਖਾ ਦਿਆ ਕਰੋ ਵੀ ਕਿਤੇ ਨਾ ਕਿਤੇ ਇੱਦਾਂ ਨਹੀਂ ਇੱਦਾਂ ਵੀ ਹੁੰਦਾ ਆ। ਤਾਂ ਕਰਕੇ ਆਪਾਂ ਇੱਕ ਵੀਡੀਓ ਬਣਾਉਣੇ ਹੁੰਦੇ ਆ ਵੀ ਆਪਣੀ ਜਿਹੜੀ ਜਾਣਕਾਰੀ ਆ ਉਹ ਹੋਰਾਂ ਦੋਸਤਾਂ ਨਾਲ ਸਾਂਝੀ ਕੀਤੀ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।